ਫਿਰੋਜ਼ਪੁਰ ਦੇ ਸਾਰਾਗੜ੍ਹੀ ਰੋਡ ਤੇ ਇੱਕ ਕਾਰ ਅਤੇ ਮੋਟਰਸਾਈਕਲ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਦੌਰਾਨ ਦੋ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ। ਜ਼ਖਮੀ ਨੂੰ ਇਲਾਜ ਦੇ ਲਈ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਾਣਕਾਰੀ ਦਿੰਦਿਆਂ ਜ਼ਖਮੀ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦਾ ਬਾਜ ਵਾਲੇ ਚੌਕ ਦੇ ਵਿੱਚ ਢਾਬਾ ਹੈ। ਬੀਤੀ ਰਾਤ ਉਸ ਦਾ
ਸਟ੍ਰਾਈਕ ਬੱਚਿਆਂ ਦੀ ਮੰਗਾਂ ਸੀਗੀਆਂ ਕਿ ਜਿੰਨੇ ਵੀ MBBS ਇੰਟਰਨਸ ਨੇ, ਉਹਨਾਂ ਦਾ stipend as par with Delhi ਕੀਤਾ ਜਾਵੇ, ਜੋ ਕਿ ਤੀਹ ਹਜ਼ਾਰ ਸੱਤਰ ਰੁਪਏ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਜਿਵੇਂ ਸਾਡੇ ਗੁਆਂਢੀ ਜਿਹੜੇ ਅ, ਰਾਜ ਹੈਗੇ ਆ, ਉਹਨਾਂ ਦੇ ਸਟਾਈਪੈਂਡ ਵਧ ਰਹੇ ਨੇ, ਅਸੀਂ ਚਾਹੁੰਦੇ ਹਾਂ ਸਾਡਾ ਵੀ ਸਟਾਈਪੈਂਡ ਵਧੇ। ਹਰਿਆਣਾ, ਹਿਮਾਚਲ ਦੋਨਾਂ ਦੇ ਸਟਾਈਪੈਂਡ ਵਧੇ ਨੇ। ਉਹਨਾਂ ਦੇ ਪਹਿਲਾਂ ਵੀ ਸਟਾਈਪੈਂਡ ਜ਼ਿਆਦਾ ਸੀ, ਸਤਾਰਾਂ ਹਜ਼ਾਰ ਤੋਂ ਕਿਸੇ ਦਾ ਵੀਹ ਹਜ਼ਾਰ ਹੋਇਆ, ਕਿਸੇ ਦਾ ਚੌਵੀ ਹਜ਼ਾਰ ਤਿੰਨ ਸੌ ਦਸ ਰੁਪਏ ਹੋਏ ਨੇ। ਅਸੀਂ ਚਾਹੁੰਦੇ ਹਾਂ ਸਾਡਾ ਸਟਾਈਪੈਂਡ ਵੀ ਵਧੇ ਤੇ ਐਜ਼ ਪਾਰ ਵਿਦ ਡੈਮ ਵਧੇ। ਸਰ, ਸਾਨੂੰ ਪੰਦਰਾਂ ਹਜ਼ਾਰ ਰੁਪਏ ਮਿਲ ਰਿਹਾ। ਸਾਨੂੰ ਅਸੀਂ ਡਿਮਾਂਡ ਕਰਦੇ ਸਾਨੂੰ ਤੀਹ ਹਜ਼ਾਰ ਸੱਤਰ ਰੁਪਏ ਮਿਲੇ। ਸਰ, ਸਾਰੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਅਸੀਂ ਅੱਜ ਸਟ੍ਰਾਈਕ ਕਰ ਰਹੇ ਹਾਂ। ਅ, ਤਿੰਨ ਚਾਰ ਦਿਨ ਪਹਿਲਾਂ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਨੇ ਸਟ੍ਰਾਈਕ ਕਰੀ ਸੀਗੀ। ਅਸੀਂ ਸਾਰੇ ਜਿੰਨੇ ਵੀ ਸਰਕਾਰੀ ਕਾਲਜ ਆ ਪੰਜਾਬ ਦੇ, ਇਕਜੁੱਟ ਹੋ ਕੇ ਇਸ ਮੰਗਾਂ ਨੂੰ ਅੱਗੇ ਰੱਖਾਂਗੇ ਤਾਂ ਕਿ ਸੀਐਮ ਸਾਹਿਬ ਸਾਡੀ ਮੰਗਾਂ ਜ਼ਰੂਰ ਪੂਰੀਆਂ ਕਰਨ। ਇਹ ਅੱਜ ਲਾਸਟ ਵਾਲਾ ਨਹੀਂ ਹੈਗਾ, ਇੱਕ ਅੰਮ੍ਰਿਤਸਰ ਦੇ ਵਿੱਚ ਹਲੇ ਇੱਕ ਹੋਰ, ਜੇ ਪ੍ਰੋ- ਜੇ ਸਾਡੀ ਮੰਗਾਂ ਨਾ ਪੂਰੀਆਂ ਹੋਈਆਂ ਤਾਂ ਇਹ ਲਾਸਟ, ਅਸੀਂ ਇਹ ਨਹੀਂ ਕਹਿ ਰਹੇ ਵੀ ਇਹ ਲਾਸਟ ਹੈ। ਜੇ ਸਾਡੀ ਮੰਗਾਂ ਪੂਰੀਆਂ ਨਾ ਹੋਈਆਂ, ਅਸੀਂ ਅੱਗੇ ਵੀ protest ਕਰਦੇ ਰਵਾਂਗੇ।
अ, सर, ये स्टाइपेंड गवर्नमेंट की तरफ से बच्चों को मिलता है। MBBS के लास्ट ईयर कंप्लीट होने के बाद जब बच्चे internship में जाते हैं तो इनको स्टाइपेंड दिया जाता है। तो ये डिसीजन गवर्नमेंट का डिसीजन है, गवर्नमेंट की पॉलिसी है। तो इसमें बच्चों ने आज रिप्रेजेंटेशन दी है और इन्होंने रैली की परमिशन ली थी। ये स्ट्राइक नहीं है बिल्कुल भी। अमृतसर पटियाला में भी सेम बच्चों ने रैली की है। सर के पास ये मिलने आए थे तो हमने इनको सिर्फ ये परमिशन दी है जस्ट एक रैली की, वो भी हॉस्पिटल और college की बाउंड्रीज के बाहर, उसके प्रेमिसेस में नहीं है और हमारे किसी काम में कोई हिंड्रेंस नहीं है और ये कोई स्ट्राइक नहीं है। ये इनकी एक रिप्रेजेंटेशन है कि हमारी स्ट्राइक, जो स्टाइपेंड हमें मिल रहा है वो कम मिल रहा है। ये गवर्नमेंट को बेसिकली रिक्वेस्ट है कि ये इनका स्टाइपेंड बढ़ाएं। ये बच्चों की तरफ से रिप्रेजेंटेशन है। इस सर, इनकी अप्रोक्सीमेट डिमांड थर्टी थाउजेंड की है कि हमें थर्टी थाउजेंड मिलना चाहिए। अभी प्रेजेंटली इनको टेन थाउजेंड प्लस मिल रहा है। सर, ये पंजाब गवर्नमेंट की पॉलिसी है और गवर्नमेंट ने ये डिसाइड करना है, इसमें यूनिवर्सिटी का डिसीजन नहीं है। जो पंजाब गवर्नमेंट डिसाइड करेगी, हमारी यूनिवर्सिटी भी उतना ही देगी। बिल्कुल सही से चल रही है, हॉस्पिटल के वर्क में कोई भी हिंड्रेंस नहीं है, काम बिल्कुल ठीक है।